ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਚੁਰਵੰਜਵਾਂ ਦਿਨ, ਪਝੱਤਰ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਦੇ ਹਾਂ ਜੀ ਆਪਣੇ ਸਾਰੇ ਵੀਰਾਂ ਦਾ ਆਪਣੇ YouTube channel Navdeep Singh Ludhianvi ਉੱਤੇ। ਜਿਹੜੇ ਮੇਰੇ ਵੀਰ ਨਵੇਂ ਨੇ ਜਾਂ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਉਹ ਵੀ ਰੋਜ਼ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਦੇ ਰਹਿਣ। ਅੱਜ ਅਸੀਂ ਤੁਹਾਨੂੰ ਸਜਾ ਕੇ ਦਿਖਾਣੀ ਹੈ Jassi gill style, ਜਿਹੜੀ ਉਹਨਾਂ ਨੇ Song ਆਇਆ ਸੀ ਨਾ ਉਹਨਾਂ ਦਾ ਬਾਪੂ ਜ਼ਿਮੀਂਦਾਰ Song। ਦਸਤਾਰ ਤਾਂ ਮੈਂ ਸਜਾ ਕੇ ਦਿਖਾਣੀ ਸੀਗੀ, ਬਟ ਇਹਦੀ ਵੀਡੀਓ ਮੈਂ ਥੋੜ੍ਹੀ ਜਿਹੀ ਲੇਟ ਪੋਸਟ ਕਰਨੀ ਸੀ। ਮੇਰੇ ਇੱਕ ਵੀਰ ਨੇ ਕਮੈਂਟ ਕੀਤਾ ਸੀਗਾ ਕਿ ਉਹਨਾਂ ਵਰਗੀ ਉਹ ਦਸਤਾਰ ਦੀ ਵੀਡੀਓ ਪਾਓ, ਬਟ ਮੈਂ ਉਹਨਾਂ ਦੇ ਕਹਿਣ 'ਤੇ ਇਹ ਵੀਡੀਓ ਜਲਦੀ ਪੋਸਟ ਕਰਤੀ ਆ, ਕਿਉਂਕਿ ਉਹਨਾਂ ਦਾ ਕਮੈਂਟ ਆਇਆ ਮੈਨੂੰ ਥੋੜ੍ਹੀ ਦੇਰ ਪਹਿਲਾਂ ਸੀਗਾ, ਬਟ ਇਹ ਵੀਡੀਓ ਮੈਂ ਬਣਾਉਣੀ ਰੋਕ ਕੇ ਸੀਗੀ ਅਤੇ ਉਹਨਾਂ ਦਾ ਕਮੈਂਟ ਮੈਨੂੰ ਆ ਗਿਆ ਅਤੇ ਇਸ ਲਈ ਮੈਂ ਥੋੜ੍ਹੀ ਛੇਤੀ ਬਣਾ ਕੇ ਪੋਸਟ ਕਰਤੀ ਇਹ। ਇਸੇ ਤਰੀਕੇ ਨਾਲ ਤੁਹਾਨੂੰ ਵੀ ਕਿਸੇ ਸਟਾਈਲ ਦੀ ਦਸਤਾਰ ਦੀ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਕਰ ਦਿਓ, ਸ਼ਾਇਦ ਅਗਲਾ ਨੰਬਰ ਤੁਹਾਡੇ ਨਾਲ ਲੱਗ ਜਾਵੇ ਕਿਤੇ, ਕਿਉਂਕਿ ਮੈਂ ਦਸਤਾਰ ਦੀ ਵੀਡੀਓ ਬਣਾਉਂਦਾ ਆਪਣੇ ਹਿਸਾਬ ਨਾਲ ਹੀ ਆ, ਪੋਸਟ ਮੈਂ ਤੁਹਾਡੇ ਕਮੈਂਟਾਂ ਦੇ ਹਿਸਾਬ ਨਾਲ ਕਰ ਦਿੰਦਾ। ਕਈਆਂ ਨੂੰ ਲੱਗਦਾ ਹੋਣਾ ਨਾ ਕਿ ਕੱਲ੍ਹ ਕਮੈਂਟ ਕੀਤਾ ਅਤੇ ਮੈਂ ਅੱਜ ਵੀਡੀਓ ਪੋਸਟ ਕਰਤੀ। ਐਕਚੁਅਲ ਦੇ ਵਿੱਚ ਹੁੰਦਾ ਇਹ ਆ, ਕਈ ਵਾਰ ਮੈਂ ਵੀਡੀਓ ਪੋਸਟ ਉਹੀ ਕਰਨੀ ਹੁੰਦੀ ਆ ਕੱਲ੍ਹ ਨੂੰ ਅਤੇ ਕੋਇਨਸੀਡੈਂਟਲੀ ਤੁਸੀਂ ਕਮੈਂਟ ਉਹੀ ਕਰ ਦਿੰਦੇ ਆ, ਠੀਕ ਹੈ, ਕਿਉਂਕਿ ਕਮੈਂਟ ਬਹੁਤ ਜ਼ਿਆਦਾ ਆ ਰਹੇ ਨੇ ਆਪਣੀ ਵੀਡੀਓ ਦੇ ਵਿੱਚ ਅਤੇ ਕਿਤੇ ਨਾ ਕਿਤੇ ਕੋਇਨਸੀਡੈਂਟ ਹੋ ਜਾਂਦਾ। ਦੋ ਤਿੰਨ ਵਾਰੀ ਇਹ ਹੋ ਚੁੱਕਾ ਆਪਣੀ ਵੀਡੀਓ ਦੇ ਵਿੱਚ ਪਹਿਲਾਂ ਵੀ। ਹੁਣ ਗੱਲਬਾਤ ਕਰਦੇ ਹਾਂ ਜੀ ਦਸਤਾਰ ਦੀ। ਆਪਣੀ ਦਸਤਾਰ ਹੈ ਛੇ ਮੀਟਰ ਦੀ ਅਤੇ ਫੁੱਲ ਵੈਲ ਕੱਪੜਾ ਆ। ਮੈਂ ਦੁਬਾਰਾ ਰਿਪੀਟ ਕਰ ਰਿਹਾ, ਛੇ ਮੀਟਰ ਦੀ ਦਸਤਾਰ ਹੈ ਅਤੇ ਫੁੱਲ ਵੈਲ ਕੱਪੜਾ ਆ। ਅੱਜ ਅਸੀਂ ਤੁਹਾਨੂੰ ਪੂਣੀ ਕਰਕੇ ਦਿਖਾਵਾਂਗੇ ਸੱਜੇ ਪਾਸੇ ਸਿਲਾਈ ਰੱਖ ਕੇ। ਕਾਰਨ ਉਹਦਾ ਇਹ ਹੈ ਕਿ ਜੇਕਰ ਤੁਸੀਂ ਸਿੰਪਲ ਦਸਤਾਰ ਸਜਾਉਣੀ ਹੈ, ਭਾਵੇਂ ਛੇ ਲੜਾਂ ਵਾਲੀ, ਭਾਵੇਂ ਪੰਜ ਲੜਾਂ ਵਾਲੀ, ਸਿੰਗਲ ਲੜਾਂ ਵਾਲੀ, ਛੇ ਪੇਚ ਵਾਲੀ ਜਾਂ ਪੰਜ ਪੇਚ ਵਾਲੀ, ਉਹਦੇ ਵਿੱਚ ਸਿਲਾਈ ਜਿੱਧਰ ਮਰਜ਼ੀ ਰੱਖੋ, ਤੁਹਾਡੀ ਦਸਤਾਰ ਦੇ ਉੱਤੇ ਕੋਈ ਇੰਪੈਕਟ ਨਹੀਂ ਪਵੇਗਾ ਮੇਰੇ ਹਿਸਾਬ ਨਾਲ, ਜੋ ਮੇਰਾ ਮੰਨਣਾ ਆ। ਠੀਕ ਹੈ ਮੇਰੇ ਵੀਰੋ, ਦੋਨਾਂ ਪੱਲਿਆਂ ਨੂੰ ਅੰਦਰ ਛੱਡ ਕੇ ਤੁਸੀਂ ਇਸ ਤਰੀਕੇ ਨਾਲ ਪਿੱਛੇ ਗਏ, ਖਿੱਚ ਕੇ ਦਸਤਾਰ ਨੂੰ ਕੋਈ ਵੀ ਉੱਪਰਲੇ ਪੱਲੇ ਰੈਂਡਮਲੀ ਫੜ ਲੈਣੇ ਨੇ ਜਿਹੜੇ ਤੁਹਾਨੂੰ ਟਾਈਟ ਲੱਗਣ, ਅਤੇ ਦੇਖ ਲਿਓ ਕਿ ਜਿੰਨੀ ਕੁ ਤੁਹਾਨੂੰ ਚੌੜੀ ਚਾਹੀਦੀ ਆ ਪੂਣੀ ਉਨੀ ਕੁ ਹੈਗੀ ਆ। ਦੇਖੋ, ਗਿੱਠ ਕੁ ਦੇ ਕਰੀਬ ਪੂਣੀ ਚੌੜੀ ਹੋਣੀ ਚਾਹੀਦੀ ਹੀ ਆ ਹਰ ਇੱਕ ਸਟਾਈਲ ਦੀ ਦਸਤਾਰ ਸਜਾਉਣ ਲਈ। ਜਦੋਂ ਆਪਾਂ ਢਿੱਲੀ ਛੱਡਾਂਗੇ, ਜਦੋਂ ਪੂਣੀ ਨੂੰ ਢਿੱਲਾ ਛੱਡਾਂਗੇ, ਖਿੱਚ ਕੇ ਨਹੀਂ ਗੱਲ ਕਰ ਰਿਹਾ ਮੈਂ, ਜਦੋਂ ਇਸ ਤਰੀਕੇ ਨਾਲ ਛੱਡੀ ਨਾ ਆਪਾਂ ਪੂਣੀ, ਆਹ ਦੇਖੋ ਹੁਣ ਲਗਭਗ ਗਿੱਠ ਹੋਊਗੀ ਆਪਣੀ, ਹੈ ਨਾ, ਇੰਨੀ ਕੁ ਹੋਣੀ ਚਾਹੀਦੀ ਹੈ। ਜਦੋਂ ਆਪਾਂ ਖਿੱਚਦੇ ਹਾਂ ਉਦੋਂ ਕੱਪੜਾ ਇਕੱਠਾ ਹੋ ਜਾਂਦਾ, ਜਦੋਂ ਆਪਾਂ ਢਿੱਲੀ ਛੱਡਦੇ ਹਾਂ ਉਦੋਂ ਕੱਪੜਾ ਖੁੱਲ੍ਹ ਜਾਂਦਾ। ਇਸ ਲਈ ਇਹਨੂੰ ਥੋੜ੍ਹਾ ਜਿਹਾ ਡਿਫਰੈਂਸ਼ੀਏਟ ਕਰਨਾ ਸਿੱਖੋ ਕਿ ਮੈਂ ਕਿਸ ਚੀਜ਼ 'ਤੇ ਕਿਹਦੀ ਗੱਲ ਕਰ ਰਿਹਾ। ਜਿਹੜੇ ਪੱਲੇ ਅਸੀਂ ਫੜਦੇ ਆ ਰਹੇ ਸੀ ਉਹੀ ਪੱਲੇ ਫੜ ਕੇ ਅਸੀਂ ਸਾਰੀ ਪੂਣੀ ਕੰਪਲੀਟ ਕਰ ਲਈ ਹੋਈ ਹੈ। ਹੁਣ ਅਸੀਂ ਦਸਤਾਰ ਲਈ ਬੇਸ ਤਿਆਰ ਕਰਾਂਗੇ। ਹੁਣ ਗੱਲਬਾਤ ਕਰਦੇ ਹਾਂ ਉਹਨਾਂ ਦੀ ਦਸਤਾਰ ਦੀ ਅਤੇ ਮੈਂ ਕਿਹੋ ਜਿਹੀ ਤੁਹਾਨੂੰ ਦਸਤਾਰ ਸਜਾ ਕੇ ਦਿਖਾਣੀ ਹੈ। ਮੇਰੀ ਇੱਕ ਆਦਤ ਆ ਕਿ ਮੈਂ ਜਦੋਂ ਦਸਤਾਰ ਸਜਾਉਂਦਾ, ਮੈਂ ਅਗਲੇ ਵਰਗੀ ਦਸਤਾਰ ਤਾਂ ਸਜਾਉਂਦਾ ਹੀ ਹਾਂ, ਬਟ ਮੈਨੂੰ ਜਿਹੜੀਆਂ ਕਮੀਆਂ ਪੇਸ਼ੀਆਂ ਲੱਗਦੀਆਂ ਨਾ, ਮੈਂ ਉਹ ਨਾਲ ਨਾਲ ਸਹੀ ਵੀ ਕਰ ਦਿੰਦਾ ਹੁੰਦਾ। ਠੀਕ ਹੈ ਮੇਰੇ ਵੀਰੋ, ਮੈਂ ਕਿਸੇ ਦੀ ਦਸਤਾਰ ਦੇ ਵਿੱਚ ਕਮੀ ਨਹੀਂ ਕੱਢਦਾ ਹੈਗਾ, ਬਟ ਮੈਨੂੰ ਜੋ ਸਹੀ ਲੱਗਦਾ ਮੈਂ ਤੁਹਾਨੂੰ ਉਹ ਕਰਕੇ ਦਿਖਾਉਂਦਾ ਕਿ ਐਕਚੁਅਲ ਦੇ ਵਿੱਚ ਮੈਨੂੰ ਕਿੱਦਾਂ ਸਹੀ ਲੱਗਦਾ ਹੈ। ਤੁਹਾਨੂੰ ਉਹ ਚੀਜ਼ ਸਹੀ ਲੱਗ ਵੀ ਸਕਦੀ ਹੈ ਅਤੇ ਗਲਤ ਵੀ ਲੱਗ ਸਕਦੀ ਹੈ, ਕਿਉਂਕਿ ਹਿਊਮਨ ਬਿਹੇਵੀਅਰ ਹੈ ਹੀ ਇੱਦਾਂ ਦਾ ਕਿ ਮਤਲਬ ਅਸੀਂ ਕਿਸੇ ਨਾਲ ਬਹਿਸ ਨਹੀਂ ਕਰ ਸਕਦੇ ਇਸ ਚੀਜ਼ 'ਤੇ। ਜੋ ਤੁਹਾਨੂੰ ਸਹੀ ਲੱਗਦਾ ਉਹ ਤੁਸੀਂ ਆਪਣੀ ਜਗ੍ਹਾ ਸਹੀ ਹੋ, ਜੋ ਮੈਨੂੰ ਸਹੀ ਲੱਗਦਾ ਮੈਂ ਆਪਣੀ ਜਗ੍ਹਾ ਸਹੀ ਹਾਂ। ਓਕੇ ਮੇਰੇ ਵੀਰੋ, ਅਤੇ ਸੈਂਟਰ 'ਚ ਜੂੜਾ ਸਾਹਿਬ ਕਰਕੇ ਅਸੀਂ ਕੰਘਾ ਸਾਹਿਬ ਰੱਖ ਕੇ ਬੇਸ ਤਿਆਰ ਕਰ ਰਹੇ ਹਾਂ ਇਸ ਦਸਤਾਰ ਦਾ। ਅਤੇ ਉਸ ਤੋਂ ਬਾਅਦ ਸਿਲਾਈ ਨਾਲ ਹਰ ਇੱਕ ਹਿੱਸੇ ਤੋਂ ਤੁਸੀਂ ਕੇਸਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਲੈਣਾ ਹੈ।
ਬੜਾ ਹੀ ਲੱਭਣ ਤੋਂ ਬਾਅਦ ਚੋਂ ਮੈਨੂੰ ਇਹਨਾਂ ਦੀ ਕੋਈ ਫੋਟੋ ਨਹੀਂ ਸੀ ਮਿਲਦੀ ਪਈ, ਮੈਨੂੰ ਐਕਚੁਅਲ ਦੇ ਵਿੱਚ Song ਦੇ ਵਿੱਚ ਜਾ ਕੇ ਹੀ ਫੋਟੋ ਲੈਣੀ ਪਈ ਇਹਨਾਂ ਦੀ। ਤੇ ਦਸਤਾਰ ਨੂੰ ਬੜਾ ਧਿਆਨ ਨਾਲ ਸਜਾਉਣਾ ਹੈ। ਦੋਨਾਂ ਸਾਈਡਾਂ ਤੋਂ ਜਿਹੜੀ ਦਸਤਾਰ ਹੋਏਗੀ ਉਹ ਜ਼ਿਆਦਾ ਚੌੜੀ ਨਾ ਹੋਵੇ ਤੁਹਾਡੀ, ਇਸ ਗੱਲ ਦਾ ਧਿਆਨ ਰੱਖਣਾ ਹੈ। ਪੇਚ ਤੁਹਾਡੇ ਥੋੜ੍ਹੇ ਥੋੜ੍ਹੇ ਗੋਲ ਜਿਹੇ ਨੂੰ ਜਾਣ ਨੀਚੇ ਨੂੰ, ਇਸ ਗੱਲ ਦਾ ਧਿਆਨ ਰੱਖਣਾ ਹੈ। ਥੋੜ੍ਹੀ ਜਿਹੀ ਤਿੱਖੀ ਹੋਵੇ ਪੱਗ ਤੇ ਜਿੱਦਾਂ ਉਹਨਾਂ ਦੀ ਸ਼ੇਪ ਆ ਲਗਭਗ ਉੱਦਾਂ ਦੀ ਸਜਾਉਣ ਦੀ ਕੋਸ਼ਿਸ਼ ਕਰਨੀ ਹੈ। ਬੇਸ ਆ ਜਿਹੜਾ ਤੁਸੀਂ ਇਸ ਤਰੀਕੇ ਨਾਲ ਸਜਾ ਲੈਣਾ ਹੈ ਜਿੱਦਾਂ ਅਸੀਂ ਸਾਰੀਆਂ ਮੋਰਨੀਆਂ ਦਸਤਾਰਾਂ ਲਈ ਸਜਾਉਂਦੇ ਹਾਂ, ਤੇ ਉਹਦੇ ਉੱਪਰੋਂ ਅਸੀਂ ਕਾਲੀ ਫਿਫਟੀ ਸਜਾ ਲੈਣੀ ਹੈ। ਤੇ ਮੇਰੇ ਫੇਸ ਨੂੰ ਉਹਨਾਂ ਦੇ ਫੇਸ ਦੀ ਜਗ੍ਹਾ ਇਮੈਜਿਨ ਨਾ ਕਰਿਓ, ਫਿਰ ਤੁਹਾਨੂੰ ਸ਼ੇਪ ਥੋੜ੍ਹੀ ਜਿਹੀ ਡਿਫਰੈਂਟ ਲੱਗ ਸਕਦੀ ਹੈ। ਉਹਦਾ ਕਾਰਨ ਇਹ ਹੈ ਕਿ ਮੇਰਾ ਫੇਸ ਹੈਗਾ ਥੋੜ੍ਹਾ ਲੰਬਾ, ਉਹਨਾਂ ਦਾ ਫੇਸ ਹੈਗਾ ਗੋਲ। ਉਹਨਾਂ ਦੇ ਫੇਸ ਹਮੇਸ਼ਾ ਭਰ ਪੱਗ ਭਰਵੀਂ ਲੱਗਦੀ ਹੈ, ਮੇਰੇ ਫੇਸ 'ਤੇ ਤੁਹਾਨੂੰ ਲੱਗੇਗੀ ਲੰਬੀ। ਇਸ ਲਈ ਮੇਰੇ ਫੇਸ ਨੂੰ ਇਮੈਜਿਨ ਨਾ ਕਰਿਓ, ਮੇਰੀ ਬਸ ਦਸਤਾਰ ਨੂੰ ਰੈਕਗਨਾਈਜ਼ ਕਰਿਓ, ਠੀਕ ਹੈ ਜੀ। ਤੇ ਹੁਣ ਮੇਰੇ ਵੀਰੋ ਅਸੀਂ ਫਿਫਟੀ ਸਜਾ ਲੈਣੀ ਹੈ। ਲਗਭਗ ਤੁਸੀਂ ਢਾਈ ਤੋਂ ਤਿੰਨ ਉਂਗਲਾਂ ਦੇ ਗੈਪ ਨਾਲ ਫਿਫਟੀ ਸਜਾਣੀ ਹੈ। ਥੋੜ੍ਹੀ ਜਿਹੀ ਉੱਚੀ ਹੀ ਰੱਖਣੀ ਹੈ ਜਿੱਦਾਂ ਉਹਨਾਂ ਦੀ ਦਸਤਾਰ ਦੇ ਵਿੱਚ ਉੱਚੀ ਆ। ਫੋਟੋ ਲਗਾਉਣ ਦਾ ਇੱਕੋ ਹੀ ਕਾਰਨ ਹੈ ਕਿ ਤੁਸੀਂ ਨਾਲ ਨਾਲ ਦੇਖ ਸਕੋ ਕਿ ਤੁਹਾਨੂੰ ਦਸਤਾਰ ਉਹਨਾਂ ਵਰਗੀ ਲੱਗ ਰਹੀ ਹੈ, ਤੇ ਉਸ ਤੋਂ ਬਾਅਦ ਤੁਸੀਂ ਕਮੈਂਟ ਕਰੋ ਕਿ ਤੁਹਾਨੂੰ ਜੇ ਲੱਗ ਰਹੀ ਹੈ ਤਾਂ ਕੀ ਕਮੀ ਲੱਗ ਰਹੀ ਹੈ, ਜੇ ਸਹੀ ਲੱਗ ਰਹੀ ਹੈ ਤਾਂ ਸਹੀ ਲੱਗ ਰਹੀ ਹੈ। ਇਹਦੇ ਨਾਲ ਸਾਨੂੰ ਫੀਡਬੈਕ ਮਿਲਦਾ ਹੈ ਤੇ ਅਸੀਂ ਅੱਗੇ ਤੋਂ ਕੋਈ ਵੀ ਦਸਤਾਰ ਸਜਾਉਂਦੇ ਹਾਂ ਤਾਂ ਉਹਦੇ ਵਿੱਚ ਉਸ ਚੀਜ਼ ਦਾ ਅਸੀਂ ਧਿਆਨ ਰੱਖਦੇ ਹਾਂ। ਹੁਣ ਅਸੀਂ ਜਿੱਧਰੋਂ ਦੀ ਦਸਤਾਰ ਨੂੰ ਅਖੀਰ 'ਤੇ ਫੜਿਆ ਸੀ, ਜਿਹੜਾ ਪੱਲਾ ਅਸੀਂ ਬੰਨ੍ਹਿਆ ਸੀ, ਉਸ ਪੱਲੇ ਤੋਂ ਅਸੀਂ ਦਸਤਾਰ ਸਜਾਉਣੀ ਸ਼ੁਰੂ ਕਰਨੀ ਹੈ। ਪਹਿਲਾ ਪੱਲਾ ਅਸੀਂ ਮੂੰਹ ਦੇ ਵਿੱਚ ਫੜਿਆ, ਦੋਨੋਂ ਪੱਲੇ ਸਾਈਡਾਂ 'ਤੇ ਖੋਲ੍ਹ ਕੇ, ਪੱਲੇ ਨੂੰ ਖੋਲ੍ਹ ਕੇ ਦੋ ਵਾਰੀ ਅੰਦਰ ਫੋਲਡ ਕਰਾਂਗੇ। ਪਹਿਲਾਂ ਇੱਕ ਵਾਰੀ ਫੋਲਡ ਕੀਤਾ, ਉਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਾਂਗੇ, ਫਿਰ ਅਸੀਂ ਦੁਬਾਰਾ ਫੋਲਡ ਕਰਾਂਗੇ। ਇਹਦੇ ਨਾਲ ਤੁਹਾਡਾ ਇੱਕ ਨਾ ਖਿਸਕਣ ਵਾਲਾ ਲੜ ਬਣ ਜਾਏਗਾ ਤੇ ਇਹ ਲੜ ਇੰਨਾ ਕੁ ਮੋਟਾ ਹੋਵੇਗਾ ਕਿ ਜਿਹਦੇ ਵਿੱਚ ਵੱਟ ਵੀ ਨਹੀਂ ਪੈਣਗੇ। ਇਹਦੇ ਨਾਲ ਤੁਸੀਂ ਬਾਕੀ ਪੱਲੇ ਨੂੰ ਅੰਦਰ ਨੂੰ ਫੋਲਡ ਕਰਕੇ ਸਹੀ ਤਰੀਕੇ ਨਾਲ ਐਨ ਟਾਈਟ ਬਣਾ ਕੇ ਸਹੀ ਲਾ ਦੇਣਾ ਆਪਣੀ ਜਗ੍ਹਾ 'ਤੇ। ਜਿੱਥੇ ਤੁਹਾਡੀ ਸੱਜੀ ਅੱਖ ਦਾ ਭਰਵੱਟਾ ਸ਼ੁਰੂ ਹੋ ਰਿਹਾ ਵੀ ਉੱਥੇ ਬਣਾਉਣ ਦੀ ਹੀ ਕੋਸ਼ਿਸ਼ ਕਰਨੀ ਹੈ ਪਹਿਲਾਂ ਪਹਿਲਾਂ ਤੁਸੀਂ। ਤੇ ਜਿੰਨੀ ਕੁ ਅੱਖ ਉਹਨਾਂ ਦੀ ਆ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਉਨੀ ਕਰਕੇ ਦਿਖਾਵਾਂਗੇ, ਬਟ ਪਹਿਲਾਂ ਤੁਸੀਂ ਜ਼ਿਆਦਾ ਹੀ ਢੱਕਣੀ ਆ ਅੱਖ। ਜੇ ਤੁਸੀਂ ਪਹਿਲਾਂ ਹੀ ਉਨੀ ਢੱਕ ਲਈ ਤਾਂ ਕਈ ਵਾਰ ਤੁਹਾਡਾ ਲੜ ਖਿਸਕ ਸਕਦਾ ਹੈ ਤੇ ਹੋ ਸਕਦਾ ਕਿ ਤੁਹਾਡੀ ਅੱਖ ਜ਼ਿਆਦਾ ਬਾਹਰ ਆ ਜਾਵੇ, ਠੀਕ ਹੈ, ਦਸਤਾਰ ਦੇ ਵਿੱਚੋਂ, ਤੇ ਸ਼ੇਪ ਦੇਖਣ ਨੂੰ ਬਦਲ ਜੇਗੀ। ਇਸ ਲਈ ਕੋਸ਼ਿਸ਼ ਕਰੋ ਪਹਿਲਾਂ ਅੱਖ ਨੂੰ ਜ਼ਿਆਦਾ ਹੀ ਢੱਕੋ। ਕਿਸੇ ਵਰਗੀ ਵੀ ਦਸਤਾਰ ਸਜਾਉਣੀ ਹੋਵੇ, ਉਹਨਾਂ ਦੀ ਦਸਤਾਰ ਸਜਾਉਣ ਵੇਲੇ ਤੁਹਾਨੂੰ ਪੇਚਾਂ ਦਾ ਗੈਪ ਦੇਖਣਾ ਪੈਂਦਾ ਹੈ, ਦਸਤਾਰ ਦੀ ਸ਼ੇਪ ਦੇਖਣੀ ਪੈਂਦੀ ਆ, ਕਈ ਹੋਰ ਚੀਜ਼ਾਂ ਨੇ ਜਿਹੜੀਆਂ ਨੋਟ ਕਰਨੀਆਂ ਪੈਂਦੀਆਂ ਨੇ। ਇਸ ਲਈ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਹੀ ਦੱਸਦਾ ਹੁੰਦਾ, ਨਾਲ ਦੀ ਨਾਲ ਧਿਆਨ ਰੱਖਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ ਤਾਂ ਜੋ ਤੁਹਾਨੂੰ ਵੀ ਸਮਝ ਆ ਸਕੇ। ਦੇਖੋ, ਲੜ ਨੂੰ ਇਸ ਜਗ੍ਹਾ 'ਤੇ ਪਿੰਚ ਕਰੋ ਜਿੱਥੋਂ ਤੁਹਾਡੀ ਸੱਜੀ ਅੱਖ ਦਾ ਭਰਵੱਟਾ ਸ਼ੁਰੂ ਹੋ ਰਿਹਾ, ਸਾਫ਼ ਕਰਕੇ ਉਹਨੂੰ ਚੰਗੀ ਤਰ੍ਹਾਂ ਲਾਓ ਤੇ ਚੰਗੀ ਤਰ੍ਹਾਂ ਪਹਿਲਾਂ ਪਹਿਲਾਂ ਪਤਲਾ ਲਾਣਾ ਲੜ ਨੂੰ, ਤਾਂ ਜੋ ਜਦੋਂ ਤੁਸੀਂ ਸਿਲਾਈ ਫੇਰੋ ਤਾਂ ਥੋੜ੍ਹਾ ਉਦੋਂ ਮੋਟਾ ਹੋਵੇ। ਤੇ ਇੰਨੇ ਕੁ ਗੈਪ ਨਾਲ ਤੁਸੀਂ ਲੜ ਨੂੰ ਲਗਾ ਦੇਣਾ ਆ। ਜਿੱਦਾਂ ਉਹਨਾਂ ਦੇ ਲੜ ਨੇ ਘੱਟ ਘੱਟ ਸਪੇਸ 'ਤੇ ਥੱਲੇ ਨੂੰ ਜਾ ਰਹੇ, ਉਸੇ ਤਰੀਕੇ ਨਾਲ ਤੁਸੀਂ ਵੀ ਲਾਣੇ ਆ। ਜਿਹੜੀ ਉਹਨਾਂ ਦੀ ਇਹ ਫੋਟੋ ਆ, ਇਹਦੇ ਵਿੱਚ ਉਹਨਾਂ ਦਾ ਫੇਸ ਥੋੜ੍ਹਾ ਜਿਹਾ ਉੱਪਰ ਆ, ਬਟ ਉਹ ਦੇਖ ਨੀਚੇ ਨੂੰ ਰਹੇ ਆ। ਇਹਦੇ ਨਾਲ ਦੇਖਣ ਨੂੰ ਦਸਤਾਰ ਦੀ ਜਿਹੜੀ ਸ਼ੇਪ ਆ ਨਾ ਤੁਹਾਨੂੰ ਥੋੜ੍ਹੀ ਕੁਛ ਹੋਰ ਲੱਗੇਗੀ। ਬਟ ਜਦੋਂ ਮੈਂ ਉਹਨਾਂ ਦਾ Song check ਕੀਤਾ ਨਾ ਬਾਪੂ ਜ਼ਿਮੀਂਦਾਰ, ਉਹਦੇ ਵਿੱਚ ਉਹਨਾਂ ਨੇ ਜਦੋਂ ਵੀ ਸ਼ੋਟ ਦਿੱਤੇ ਆ ਉੱਥੋਂ ਨਾ ਹਰ ਇੱਕ ਦਸ ਜਗ੍ਹਾ ਤੋਂ ਦਸਤਾਰ ਦਿਖਦੀ ਆ ਉਹਨਾਂ ਦੀ। ਮੈਂ ਬੈਕ ਤੋਂ ਵੀ ਦੇਖੀ, ਉਹਦੇ ਵਿੱਚ ਪਤਾ ਲੱਗਿਆ ਮੈਨੂੰ ਸੱਜੇ ਪਾਸੇ ਉਹਨਾਂ ਦੇ ਉੱਪਰ ਚਾਰ ਲੜ ਨੇ, ਖੱਬੇ ਪਾਸੇ ਤਿੰਨ ਲੜ ਨੇ ਤੇ ਫਰੰਟ ਤੋਂ ਉਹਨਾਂ ਦੀ ਸ਼ੇਪ ਦੋਨਾਂ ਪਾਸੋਂ ਲਗਭਗ ਬਰਾਬਰ ਹੈ। ਠੀਕ ਹੈ ਮੇਰੇ ਵੀਰੋ, ਇਸੇ ਤਰੀਕੇ ਨਾਲ ਅਸੀਂ ਵੀ ਤੁਹਾਨੂੰ ਕਰਕੇ ਦਿਖਾਣੀ ਹੈ।
ਸਾਰੇ ਲੜ ਤੁਸੀਂ ਇੱਕੋ ਜਗ੍ਹਾ ਤੇ ਪਿੰਚ ਕਰਨੇ ਨੇ। ਕੋਸ਼ਿਸ਼ ਇਹ ਕਰਨੀ ਹੈ ਕਿ ਦਸਤਾਰ ਤੁਹਾਡੀ ਮੂਹਰਲੇ ਹਿੱਸੇ ਨੂੰ ਆਵੇ, ਲੜ ਤੁਹਾਡੇ ਐਦਾਂ ਨਾ ਲੱਗਣ ਕਿ ਪੌੜੀਆਂ ਵਾਂਗੂ ਉੱਪਰ ਜਾ ਰਹੇ ਨੇ। ਥੋੜ੍ਹੇ ਥੋੜ੍ਹੇ ਤਿੱਖੇ ਬੰਨਣੇ ਆ ਪਹਿਲਾਂ ਪਹਿਲਾਂ ਇੱਕੋ ਜਗ੍ਹਾ ਤੇ ਪਿੰਚ ਕਰਨੇ ਨੇ, ਲੜ ਸਾਰੇ ਖਿੱਚ ਕੇ ਰੱਖਣੇ ਨੇ। ਤੇ ਕੱਪੜਾ ਨਹੀਂ ਮੈਂ ਮੈਜਰ ਕਰ ਪਾਇਆ, ਬਟ ਕੱਪੜਾ ਮੈਂ ਤੁਹਾਨੂੰ ਆਪਣੇ ਹਿਸਾਬ ਨਾਲ ਜਿਹੜਾ ਕਲਰ ਮੇਰੇ ਕੋਲ ਪਿਆ ਸੀਗਾ ਉਹ ਮੈਂ ਤੁਹਾਨੂੰ ਮੈਚਿੰਗ ਕਰਦਾ ਹੋਇਆ ਕਲਰ ਸਜਾ ਕੇ ਦਿਖਾ ਰਿਹਾ। ਤੇ ਇਹਦੇ ਨਾਲ ਤੁਹਾਨੂੰ ਥੋੜ੍ਹੀ ਆਸਾਨੀ ਹੋ ਜਾਂਦੀ ਹੈ ਸਮਝਣ ਦੀ। ਤੇ ਮੇਰੇ ਵੀਰੋ, ਉੱਪਰਲੇ ਪਾਸੇ ਵੀ ਇਸ ਲੜ ਨੂੰ ਖੋਲ੍ਹਣਾ, ਕਿਉਂਕਿ ਉੱਪਰਲੇ ਪਾਸੇ ਅਸੀਂ ਤਿੰਨ ਲੜ ਕੱਢਣੇ ਨੇ ਤੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਦੇ ਹੋਏ ਪਿੱਛੇ ਨੂੰ ਲਾ ਦੇਣਾ ਹੈ। ਜਿਹੜਾ ਅਸੀਂ ਇਹ ਵੀਰੋ ਪਚੱਤਰ ਡੇ ਹਾਰਡ ਚੈਲੰਜ ਸ਼ੁਰੂ ਕੀਤਾ ਹੈ, ਇਹਦੇ ਵਿੱਚ ਅਸੀਂ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ। ਤੇ ਇਹਨੂੰ ਕਰਨ ਨੂੰ ਟਾਈਮ ਵੀ ਲੱਗਦਾ ਆ, ਤੇ ਜਦੋਂ ਅਸੀਂ ਵੀਡੀਓ ਨੂੰ ਸੈੱਟ ਕਰਦੇ ਹਾਂ ਉਹ ਵੀ ਟਾਈਮ ਲੈਂਦੀ ਹੈ, ਜਦੋਂ ਵੀਡੀਓ ਬਣਾਉਣੀ ਹੁੰਦੀ ਉਹਨੂੰ ਵੀ ਟਾਈਮ ਲੱਗਦਾ ਆ। ਦੇਖਣ ਨੂੰ ਹੁੰਦਾ ਕਿ ਵੀਡੀਓ ਨੂੰ ਨਾ ਬਸ ਅਸੀਂ ਬਣਾਈ ਤੇ ਪੋਸਟ ਕਰਤਾ ਹੈ, ਵੀਡੀਓ ਨੂੰ ਵੋਇਸ ਓਵਰ ਕਰਨਾ ਹੁੰਦਾ, ਥੰਬਨੇਲ ਬਣਾਉਣੇ ਹੁੰਦੇ ਆ, ਠੀਕ ਹੈ ਜੀ। ਇਹਨਾਂ ਚੀਜ਼ਾਂ ਨੂੰ ਹਮੇਸ਼ਾ ਟਾਈਮ ਲੱਗਦਾ ਆ, ਬਟ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਰੋਜ਼ ਤੁਹਾਨੂੰ ਟਿਊਟੋਰੀਅਲ ਦਈਏ ਹੀ ਦਈਏ। ਇਸ ਲਈ ਸਾਡੀ ਸਪੋਰਟ ਕਰਿਆ ਕਰੋ ਤੇ ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਆ ਤੇ ਅਸੀਂ ਹੋਰ ਮਨ ਕਰਦਾ ਸਾਡਾ ਕਿ ਅਸੀਂ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ ਦਈਏ, ਜਿਹਦੇ ਤੋਂ ਤੁਸੀਂ ਵੀ ਕੁਝ ਸਿੱਖੋ ਤੇ ਸਾਨੂੰ ਵੀ ਕੁਝ ਨਵਾਂ ਸਿੱਖਣ ਨੂੰ ਮਿਲੇ। ਇਹਦੇ ਵਿੱਚ ਤੁਸੀਂ ਦੇਖੋ, ਅਸੀਂ ਸਾਰੀ ਦਸਤਾਰ ਨੂੰ ਦੋਨੋਂ ਪੱਲੇ ਬਰਾਬਰ ਕਰਕੇ ਸਜਾ ਰਹੇ ਹਾਂ। ਨੀਚੇ ਤੱਕ ਖੋਲ੍ਹਿਆ, ਉੱਪਰੋਂ ਜੀ ਲੜ ਨੂੰ ਮੋਟਾ ਕੀਤਾ ਹੈ। ਸੱਜੇ ਪਾਸੇ ਆਪਾਂ ਚਾਰ ਲੜ ਦਿਖਾਣੇ ਆ ਉੱਪਰਲੇ ਹਿੱਸੇ ਤੇ, ਤੇ ਇਸ ਜਗ੍ਹਾ ਤੇ ਸਾਰੇ ਲੜ ਇੱਕੋ ਜਗ੍ਹਾ ਤੇ ਪਿੰਚ ਕਰਨੇ ਆ। ਪਿੰਚ ਕਰਕੇ ਫਿਰ ਇਹਨੂੰ ਖਿੱਚ ਕੇ ਸਾਫ਼ ਕਰਾਂਗੇ। ਦੋਨਾਂ ਸਾਈਡਾਂ ਤੋਂ ਦਸਤਾਰ ਪਿੰਚ ਕਰਨੀ ਆ। ਇਹਦੇ ਨਾਲ ਦਸਤਾਰ ਜਿਹੜੀ ਆ ਤੁਹਾਡੀ ਥੋੜ੍ਹੀ ਜਿਹੀ ਮੂਹਰਲੇ ਹਿੱਸੇ ਨੂੰ ਆਵੇਗੀ। ਸਿਲਾਈ ਨੂੰ ਅੰਦਰ ਲੁਕੋ ਕੇ ਚੰਗੀ ਤਰ੍ਹਾਂ ਖਿੱਚ ਲੈਣਾ ਤੇ ਅੰਦਰ ਨੂੰ ਫੋਲਡ ਕਰ ਦੇਣਾ ਲੜ ਨੂੰ। ਦੇਖੋ, ਜਿੱਦਾਂ ਉਹਨਾਂ ਨੇ ਲੜ ਲਾਇਆ ਨਾ, ਥੋੜ੍ਹੇ ਨੀਚੇ ਨੂੰ ਗੋਲਾਈ 'ਚ ਜਾ ਰਿਹਾ, ਇਸੇ ਤਰੀਕੇ ਨਾਲ ਤੁਸੀਂ ਵੀ ਲੈ ਕੇ ਜਾਣੇ ਆ। ਉੱਪਰੋਂ ਜੀ ਦਸਤਾਰ ਨੂੰ ਪਿੰਚ ਕਰਨ ਦਾ ਇਹ ਫਾਇਦਾ ਹੈ ਕਿ ਆਪਣੀ ਜਿਹੜੀ ਦਸਤਾਰ ਆ ਪਿੱਛੇ ਨੂੰ ਖਿਸਕੂਗੀ ਨਹੀਂ ਤੇ ਆਪਣੀ ਦਸਤਾਰ ਦੀ ਸ਼ੇਪ ਆ ਜਿਹੜੀ ਪ੍ਰੋਪਰ ਰਹੇਗੀ ਮੋਰਨੀ ਸਟਾਈਲ ਦੇ ਵਿੱਚ। ਇਹ ਇੱਕ ਤਰ੍ਹਾਂ ਮੇਰੇ ਛੋਟੇ ਵੀਰਾਂ ਲਈ ਵੀ ਟਿਊਟੋਰੀਅਲ ਹੋ ਗਿਆ ਮੋਰਨੀ ਦਸਤਾਰ ਦਾ, ਪਲੱਸ ਇਹਦੇ ਵਿੱਚ ਮੈਂ Jassi gill ਵੀਰ ਵਰਗੀ ਦਸਤਾਰ ਵੀ ਸਜਾ ਕੇ ਦਿਖਾਤੀ। ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਨਾ ਕਿ ਮੈਂ ਤੁਹਾਨੂੰ ਥੋੜ੍ਹੀ ਇੰਪਰੂਵਡ ਚੀਜ਼ ਕਰਕੇ ਦਿਖਾਉਂਦਾ ਹੁੰਦਾ, ਇਹਦੇ ਵਿੱਚ ਤੁਸੀਂ ਜਿਹੜੀਆਂ ਕਮੀਆਂ ਹੈਗੀਆਂ ਉਹਨਾਂ ਨੂੰ ਛੱਡ ਵੀ ਸਕਦੇ ਹੋ, ਨਹੀਂ ਤਾਂ ਮੈਂ ਇਹਨਾਂ ਨੂੰ ਤੁਹਾਨੂੰ ਪੂਰੀਆਂ ਐਗਜ਼ੈਕਟ ਸਾਫ਼ ਕਰਕੇ ਦਿਖਾਵਾਂਗਾ, ਉੱਪਰਲੇ ਹਿੱਸੇ ਤੋਂ ਵੀ ਖੱਬੇ ਪਾਸਿਓਂ ਵੀ। Song ਦੇ ਵਿੱਚ ਉਹਨਾਂ ਨੇ ਬੜੀ ਸੋਹਣੀ ਦਸਤਾਰ ਸਜਾਈ ਹੋਈ ਹੈ, ਠੀਕ ਹੈ ਜੀ, ਕੋਈ ਕਮੀ ਨਹੀਂ ਹੈਗੀ ਉਹਨਾਂ ਦੀ ਦਸਤਾਰ ਦੇ ਵਿੱਚ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ, ਜਿਹੜੀ ਆਪਾਂ ਸੱਜੇ ਪਾਸਿਓਂ ਇਸ ਲੜ ਨੂੰ ਲਾਉਣਾ ਹੈ, ਇਹਦੇ ਵਿੱਚ ਤੁਸੀਂ ਇਕੱਲਾ ਸਿੰਗਲ ਪੱਲਾ ਹੀ, ਬਾਹਰ ਵਾਲਾ ਪੱਲਾ ਜਿਹੜਾ ਹੁੰਦਾ ਉਹਨੂੰ ਥੱਲੇ ਖੋਲ੍ਹਣਾ, ਅੰਦਰਲੇ ਪੱਲੇ ਨੂੰ ਉੱਪਰ ਇਕੱਠਾ ਕਰਕੇ ਉੱਪਰ ਐਡਜਸਟ ਕਰਨਾ ਹੈ, ਜਿਹਦੇ ਨਾਲ ਸਾਨੂੰ ਉੱਪਰਲੇ ਪਾਸੇ ਹੀ ਮੋਟਾ ਕੱਪੜਾ ਮਿਲ ਜਾਵੇਗਾ ਤੇ ਇਹ ਵੀ ਲੜ ਬਾਕੀ ਲੜਾਂ ਵਾਂਗ ਉੱਪਰੋਂ ਜੀ ਮੋਟਾ ਹੋ ਜਾਵੇਗਾ ਤੇ ਦੋਨਾਂ ਸਾਈਡਾਂ ਤੋਂ ਜਿਹੜੀ ਦਸਤਾਰ ਦੀ ਸ਼ੇਪ ਆ ਉਹ ਬਰਾਬਰ ਗੁਲਾਈ ਦੇ ਵਿੱਚ ਆਵੇਗੀ। ਤੇ ਇਸ ਲੜ ਦਾ ਵੀ ਤੁਸੀਂ ਇੱਕੋ ਲੜ ਬਣਾਉਣਾ ਆ, ਧਿਆਨ ਨਾਲ ਰੱਖਿਓ ਤੇ ਪਿੰਚ ਕਰਨ ਵੇਲੇ ਥੋੜ੍ਹਾ ਧਿਆਨ ਰੱਖਿਆ ਕਰੋ, ਕਿਉਂਕਿ ਇਸ ਲੜ ਤੋਂ ਹੀ ਸਾਡੀ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਬਣਦੀ ਹੈ। ਤੇ ਉੱਪਰੋਂ ਜੀ ਇਸ ਪੇਚ ਨੂੰ ਚੰਗੀ ਤਰ੍ਹਾਂ ਮੋਟਾ ਕਰਨ ਤੋਂ ਬਾਅਦ 'ਚ ਦੋਨੋਂ ਅੱਖਾਂ ਲਗਭਗ ਬਰਾਬਰ ਹੋਣੀਆਂ ਚਾਹੀਦੀਆਂ ਨੇ ਤੁਹਾਡੀਆਂ, ਤੇ ਇੱਕ ਵਾਰੀ ਪਿੰਚ ਕਰਨਾ ਹੈ। ਉੱਪਰੋਂ ਜੀ ਲੜ ਨੂੰ ਫੋਲਡ ਕਰਾਂਗੇ, ਖੋਲ੍ਹ ਕੇ ਸਾਫ਼ ਕਰਾਂਗੇ। ਚੰਗੀ ਤਰ੍ਹਾਂ ਇਸ ਲੜ ਨੂੰ ਨੀਚੇ ਖੋਲ੍ਹ ਲੈਣਾ ਹੈ ਪਿੱਛੇ ਤੱਕ, ਜਿੰਨਾ ਤੁਸੀਂ ਸਾਫ਼ ਕਰਕੇ ਲਾਣਾ ਹੈ। ਉੱਪਰੋਂ ਵੀ ਲੜ ਨੂੰ ਖੋਲ੍ਹ ਕੇ ਉੱਪਰੋਂ ਜੀ ਮੋਟਾ ਕਰਨਾ ਹੈ। ਇਹਦੇ ਨਾਲ ਦਸਤਾਰ ਦਾ ਜਿਹੜਾ ਬੈਲੈਂਸ ਆ ਦੋਨਾਂ ਸਾਈਡਾਂ ਤੋਂ ਬਰਾਬਰ ਹੋਵੇਗਾ।
ਫਿਰ ਪੇਚ ਨੂੰ ਇੱਕ ਵਾਰੀ ਪਿੰਚ ਕਰ ਦੇਣਾ ਹੈ। ਦੇਖ ਲਿਓ ਕਿ ਸਾਰੇ ਲੜ ਤੁਹਾਡੇ ਇੱਕੋ ਜਗ੍ਹਾ ਤੇ ਹੋਣ ਤੇ ਲੜ ਜ਼ਿਆਦਾ ਚੌੜਾ ਨਾ ਹੋਵੇ। ਇਹ ਚੰਗੀ ਤਰ੍ਹਾਂ ਇਸ ਲੜ ਨੂੰ ਪਤਲਾ ਕਰਨਾ ਹੈ, ਜਿੱਦਾਂ ਉਹਨਾਂ ਦਾ ਲੜ ਲੱਗਾ ਹੋਇਆ ਪਿੱਛੇ ਤੱਕ। ਪਹਿਲਾਂ ਤਾਂ ਤੁਸੀਂ ਪਤਲੇ ਜਿਹੇ ਲੜ ਰੱਖਣੇ ਆ, ਬਟ ਉਹਨਾਂ ਦੇ ਲੜ ਪਿੱਛੇ ਤੱਕ ਵਿਜ਼ੀਬਲ ਨੇ। ਵਿਜ਼ੀਬਲ ਦਾ ਮਤਲਬ ਇਹ ਆ ਚੰਗੀ ਤਰ੍ਹਾਂ ਸਾਫ਼ ਦਿਖਦੇ ਪਏ ਨੇ, ਤਾਂ ਇਹਦਾ ਮਤਲਬ ਥੋੜ੍ਹੇ ਜਿਹੇ ਮੋਟੇ ਲੜ ਨੇ। ਬਟ ਉਸ ਤੋਂ ਪਹਿਲਾਂ ਅਸੀਂ ਪੇਚ ਨੂੰ ਉੱਪਰੋਂ ਵੀ ਸਾਫ਼ ਕਰਕੇ ਪਿੱਛੇ ਤੱਕ ਲਾ ਦੇਣਾ ਆ। ਇਸ ਤਰੀਕੇ ਨਾਲ ਤੁਹਾਡੀ ਦਸਤਾਰ ਆ ਜਿਹੜੀ ਸਜਾਉਣ ਦੇ ਵਿੱਚ ਕੰਪਲੀਟ ਹੋ ਗਈ ਹੋਈ ਆ। ਤੇ ਇਹਨੂੰ ਅਸੀਂ ਹੁਣ ਪਿੱਛੋਂ ਲੁੱਪੀ ਵਾਲਾ ਪੱਲਾ ਲਗਾ ਦੇਵਾਂਗੇ ਜਾਂ ਐਦਾਂ ਹੀ ਸਾਰੀ ਦਸਤਾਰ ਨੂੰ ਸਾਫ਼ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਉੱਪਰਲੇ ਪਾਸੇ ਜਿਹੜੇ ਲੜ ਬਣਾਏ ਆ ਉਹਨਾਂ ਨੂੰ ਮੋਟਾ ਕਰਾਂਗੇ। ਇਹਦੇ ਨਾਲ ਜਿਹੜੇ ਸਾਰੇ ਲੜ ਬਰਾਬਰ ਹੋ ਜਾਣਗੇ ਇੱਕ ਵਾਰੀ ਤਾਂ ਉੱਪਰੋਂ। ਫਿਰ ਦੂਜੇ ਸ਼ੀਸ਼ੇ 'ਚ ਦੇਖ ਕੇ ਸਾਰੇ ਲੜਾਂ ਨੂੰ ਸਾਫ਼ ਵੀ ਕਰਾਂਗੇ। ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਸੀਗਾ ਕਿ ਉਹਨਾਂ ਦੇ Song ਦੇ ਵਿੱਚ ਮੈਂ ਦੇਖਿਆ ਇੱਕ ਜਗ੍ਹਾ 'ਤੇ ਕਿ ਖੱਬੇ ਪਾਸੇ ਉਹਨਾਂ ਦੇ ਤਿੰਨ ਲੜ ਅਤੇ ਸੱਜੇ ਪਾਸੇ ਚਾਰ ਲੜ ਹੁੰਦੇ ਨੇ ਮੋਰਨੀ ਦਸਤਾਰ ਦੇ ਵਿੱਚ ਇਹਦੇ। ਇਸੇ ਤਰੀਕੇ ਨਾਲ ਤੁਸੀਂ ਵੀ ਕੱਢੇ ਨੇ। ਅਤੇ ਇਸ ਵੀਡੀਓ ਦੇ ਵਿੱਚ ਮੈਂ ਦੋ ਚੀਜ਼ਾਂ ਦੇਤੀਆਂ ਤੁਹਾਨੂੰ ਇੱਕ ਤਰ੍ਹਾਂ, ਇੱਕ ਤਾਂ Jassi gill ਵੀਰ ਵਰਗੀ ਦਸਤਾਰ ਦੀ ਵੀਡੀਓ ਦੇਤੀ, ਇੱਕ ਛੋਟੇ ਮੁੰਡੇ ਵਾਲੀ ਦਸਤਾਰ ਦੀ ਵੀਡੀਓ ਹੈਗੀ। ਨਾ ਤਾਂ ਅਸੀਂ ਇਹਦੀ ਵੀਡੀਓ ਰਿਪੀਟ ਕੀਤੀ ਹੈ, ਠੀਕ ਹੈ ਮੇਰੇ ਵੀਰੋ। ਕਈ ਮੇਰੇ ਵੀਰ ਕਹਿ ਰਹੇ ਸੀਗੇ ਕਿ ਆਪਾਂ ਪੰਜ ਪੇਚ ਵਾਲੀ ਤੁਸੀਂ ਮੋਰਨੀ ਦਸਤਾਰ ਸਜਾਓ ਜਾਂ ਪੰਜ ਪੇਚ ਵਾਲੀ ਪਟਿਆਲਾ ਸ਼ਾਹੀ ਦਸਤਾਰ ਸਜਾਓ। ਮੈਂ ਤੁਹਾਨੂੰ Jassi gill ਵੀਰ ਵਰਗੀ ਸਜਾ ਕੇ ਦਿਖਾਤੀ ਆ। ਇਹਦੇ ਨਾਲ ਤੁਹਾਡੀ ਵੀ ਜਿਹੜੀ ਚੀਜ਼ ਆ ਉਹ ਪੂਰੀ ਹੋ ਗਈ ਅਤੇ ਇਹਦੇ ਨਾਲ ਆਪਾਂ ਦਸਤਾਰ ਦਾ ਟਿਊਟੋਰੀਅਲ ਜਿਹੜਾ ਉਹ ਰਿਪੀਟ ਵੀ ਨਹੀਂ ਹੋਇਆ ਆਪਣਾ। ਓਕੇ ਮੇਰੇ ਵੀਰੋ, ਜੇ ਨੋਰਮਲੀ ਪਾਉਣਾ ਹੁੰਦਾ ਤਾਂ ਮੈਂ ਨੋਰਮਲੀ ਪੋਸਟ ਨਹੀਂ ਕਰਨਾ ਸੀ, ਕਿਉਂਕਿ ਆਪਾਂ ਮੋਰਨੀ ਦਸਤਾਰ ਦੇ ਪਹਿਲਾਂ ਹੀ ਟਿਊਟੋਰੀਅਲ ਪਾ ਚੁੱਕੇ ਹੋਏ ਹਾਂ। ਕਿਸੇ ਵਰਗੀ ਦਸਤਾਰ ਸਜਾ ਕੇ ਦਿਖਾਣੀ ਹੋਵੇ ਉਹ ਗੱਲ ਕੁਛ ਹੋਰ ਆ। ਇਸ ਲੜ ਨੂੰ ਤੁਸੀਂ ਖੋਲ੍ਹ ਕੇ ਸਾਫ਼ ਕਰਕੇ ਅੰਦਰ ਫੋਲਡ ਕਰ ਦੇਣਾ। ਇਹਨਾਂ ਤੁਹਾਡੇ ਪੇਚ ਆ ਜਿਹੜੇ ਬਾਕੀ ਪੇਚਾਂ ਵਾਂਗ ਇਹ ਵੀ ਲੜ ਮੋਟਾ ਹੋ ਜਾਊਗਾ ਪਿੱਛੇ ਤੱਕ। ਸਾਫ਼ ਕਰਨਾ ਆ ਅਤੇ ਨਿਚਲੇ ਹਿੱਸੇ ਤੋਂ ਚੰਗੀ ਤਰ੍ਹਾਂ ਅੰਦਰ ਕਰਨਾ ਹੈ। ਇਹਦੇ ਨਾਲ ਤੁਹਾਡੇ ਲੜ ਜਿਹੜੇ ਪਿੱਛੇ ਤੱਕ ਵੀ ਸਾਫ਼ ਹੋ ਜਾਣਗੇ। ਇੱਕ ਇੱਕ ਕਰਕੇ ਤੁਸੀਂ ਚੰਗੀ ਤਰ੍ਹਾਂ ਸਪੇਸ ਮੇਨਟੇਨ ਕਰਨੀ ਇਹਨਾਂ 'ਚ। ਨਿਚਲੇ ਹਿੱਸੇ ਤੋਂ ਜ਼ਿਆਦਾ ਲੜ ਮੋਟੇ ਨਹੀਂ ਕਰਨੇ ਹੈਗੇ। ਜਿਹੜੇ ਇਹਨਾਂ 'ਚ ਵੱਟ ਪਏ ਆ ਇਕੱਲੇ ਤੁਸੀਂ ਇਹ ਸਾਫ਼ ਕਰਨੇ ਆ। ਇਹਨਾਂ ਦੇ ਵਿੱਚ ਜਿਹੜਾ ਗੈਪ ਆ ਉਹ ਵੀ ਤੁਸੀਂ ਬਰਾਬਰ ਕਰਨਾ ਹੈ ਪਿੱਛੇ ਤੱਕ। ਬਾਕੀ ਜੇ ਕੋਈ ਕਮੀ ਪੇਸ਼ੀ ਪਿਛਲੇ ਹਿੱਸੇ 'ਤੇ ਆ ਉਹ ਅਸੀਂ ਦੂਜੇ ਸ਼ੀਸ਼ੇ ਦੇਖ ਕੇ ਕਰਾਂਗੇ। ਵਨ ਬਾਏ ਵਨ ਤੁਸੀਂ ਦੇਖ ਲਓ ਆਪਣੇ ਸਾਰੇ ਲੜ ਇਸ ਜਗ੍ਹਾ ਤੋਂ ਇਸ ਤਰੀਕੇ ਨਾਲ ਗੁਲਾਈ ਦੇ ਵਿੱਚ ਲੈ ਗਏ ਹੋਏ ਨਾ ਪਿੱਛੇ ਨੂੰ ਅਸੀਂ, ਇਸੇ ਤਰੀਕੇ ਨਾਲ ਉਹਨਾਂ ਦੇ ਆ। ਦੇਖਣ ਨੂੰ ਤੁਹਾਨੂੰ ਲੱਗਦਾ ਹੋਣਾ ਸਪੇਸ ਵੱਧ ਆ, ਬਟ ਜਦੋਂ ਮੈਂ ਫਰੰਟ ਤੋਂ ਦਿਖਾਊਂਗਾ ਤੁਹਾਨੂੰ ਫਿਰ ਪਤਾ ਲੱਗੂਗਾ ਸਪੇਸ ਐਕਚੁਅਲ ਦੇ ਵਿੱਚ ਉਨੀ ਹੀ ਆ। ਇਹ ਹਮੇਸ਼ਾ ਵਿਊ ਦਾ ਫਰਕ ਪੈਂਦਾ ਹੁੰਦਾ। ਜਦੋਂ ਅਸੀਂ ਦਸਤਾਰ ਨੂੰ ਨਿਚਲੇ ਹਿੱਸੇ ਤੋਂ ਦੇਖਾਂਗੇ ਤਾਂ ਤੁਹਾਨੂੰ ਪੇਚਾਂ ਦਾ ਗੈਪ ਘੱਟ ਲੱਗੂਗਾ, ਜਦੋਂ ਉੱਪਰਲੇ ਹਿੱਸੇ ਤੋਂ ਦੇਖੋਗੇ ਤਾਂ ਪੇਚਾਂ ਦਾ ਗੈਪ ਜ਼ਿਆਦਾ ਲੱਗੂਗਾ। ਇਹ ਦੇਖਣ ਦੇ ਵਿੱਚ ਹੁੰਦਾ ਆ ਹਮੇਸ਼ਾ ਜਦੋਂ ਆਪਾਂ ਦਸਤਾਰ ਇੱਧਰ ਉੱਧਰ ਕਰਕੇ ਦੇਖਦੇ ਹਾਂ। ਅਤੇ ਪਿਛਲੇ ਹਿੱਸੇ ਤੋਂ ਤੁਸੀਂ ਦੂਜੇ ਸ਼ੀਸ਼ੇ ਦੇਖ ਕੇ ਸਾਰੇ ਲੜ ਖੱਬੇ ਪਾਸਿਓਂ ਵੀ ਸਾਫ਼ ਕਰ ਲੈਣੇ ਨੇ ਅਤੇ ਉੱਪਰਲੇ ਪਾਸਿਓਂ ਵੀ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਨੇ ਇੱਕ ਇੱਕ ਕਰਕੇ। ਅਤੇ ਮੇਰੇ ਵੀਰੋ, ਇਹੋ ਜਿਹੀਆਂ ਜੇਕਰ ਤੁਸੀਂ ਵੀ ਦਸਤਾਰਾਂ ਦੀ ਵੀਡੀਓ ਸਿੱਖਣੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਸੀਂ ਰੋਜ਼ ਤੁਹਾਨੂੰ ਇੱਕ ਨਵਾਂ ਸਟਾਈਲ ਸਜਾ ਕੇ ਦਿਖਾਉਂਦੇ ਹਾਂ ਅਤੇ ਨਾਲ ਨਾਲ ਤੁਸੀਂ ਕਿੱਦਾਂ ਸਜਾ ਸਕਦੇ ਹੋ ਇਹਨਾਂ ਚੀਜ਼ਾਂ ਨੂੰ ਵੀ ਪੂਰੀ ਤਰ੍ਹਾਂ ਦੱਸਦੇ ਹਾਂ ਤੁਹਾਨੂੰ। ਅਤੇ ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋ, ਸਾਡੀ ਸਪੋਰਟ ਕਰਦੇ ਰਹੋ। ਜਿਹੜੇ ਮੇਰੇ ਵੀਰ ਸਾਡੇ ਨਾਲ ਪਹਿਲੀ ਵਾਰ ਜੁੜੇ ਨੇ ਜਾਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ ਅਤੇ ਹਾਲੇ ਉਹਨਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ, ਤਾਂ ਜੋ ਨਵੀਆਂ ਜਿਹੜੀਆਂ ਵੀਡੀਓ ਅਸੀਂ ਪਾਉਣੀਆਂ ਨੇ ਫਿਊਚਰ ਦੇ ਵਿੱਚ ਉਹ ਉਹਨਾਂ ਤੱਕ ਪਹੁੰਚਦੀਆਂ ਰਹਿਣ।
ਤੇ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ, ਉਹ ਇਹ ਹੈ ਕਿ ਤੁਸੀਂ ਨਾ ਮੇਰੀਆਂ ਪੁਰਾਣੀਆਂ ਵੀਡੀਓ ਨਹੀਂ ਦੇਖ ਰਹੇ ਜਿਹੜੀਆਂ ਮੈਂ ਇਸ ਪਿਛਲੇ ਪੰਜਾਹ ਦਿਨਾਂ 'ਚ ਪਾਈਆਂ ਹੋਈਆਂ ਨੇ, ਤੁਸੀਂ ਉਹੀ ਵੀਡੀਓ ਦੀ ਡਿਮਾਂਡ ਦੁਬਾਰਾ ਕਰੀ ਜਾ ਰਹੇ ਹੋ। ਓਕੇ ਮੇਰੇ ਵੀਰੋ, ਪਹਿਲਾਂ ਦੇਖ ਲਓ ਕਿ ਮੈਂ ਉਹ ਵੀਡੀਓ ਐਕਚੁਅਲ ਦੇ ਵਿੱਚ ਪੋਸਟ ਕਰ ਚੁੱਕਾ ਹੋਇਆ, ਤੇ ਉਸ ਤੋਂ ਬਾਅਦ 'ਚੋਂ ਕਮੈਂਟ ਕਰਿਆ ਕਰੋ, ਕਿਉਂਕਿ ਜ਼ਿਆਦਾਤਰ ਵੀਡੀਓ ਮੈਂ ਪੋਸਟ ਕਰ ਦਿੱਤਾ ਹੋਇਆ ਜਿਨ੍ਹਾਂ ਦੀ ਤੁਸੀਂ ਕਮੈਂਟ ਕਰਦੇ ਹੋ, ਤੇ ਜਿਹੜੀਆਂ ਰਹਿੰਦੀਆਂ ਨੇ ਉਹ ਮੈਂ ਪੋਸਟ ਕਰ ਦੇਣੀਆਂ ਨੇ, ਭਾਵੇਂ ਉਹ ਪਝੱਤਰ ਦਿਨ ਤੋਂ ਜ਼ਿਆਦਾ ਟਾਈਮ ਲੱਗੇ ਭਾਵੇਂ ਘੱਟ ਟਾਈਮ ਲੱਗੇ ਉਹਨਾਂ ਨੂੰ। ਜਿਹੜੀਆਂ ਮੈਂ ਵੀਡੀਓ ਪੋਸਟ ਕਰਨੀਆਂ ਨੇ ਉਹ ਕਰਨੀਆਂ ਹੀ ਨੇ, ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਵੀਡੀਓ ਦੇਵਾਂਗਾ, ਠੀਕ ਹੈ। ਕੋਈ ਚੀਜ਼ ਮੈਂ ਇਹ ਨਹੀਂ ਕਿ ਛੱਡ ਦੇਣੀ ਆ, ਸਾਰੀਆਂ ਦੀ ਵੀਡੀਓ ਆਊਗੀ ਤੁਹਾਡੇ ਤੱਕ। ਤੇ ਕਲਗੀ ਵਾਲੇ ਲੜ ਨੂੰ ਅਸੀਂ ਦੇਖੋ ਥੋੜ੍ਹਾ ਗਿੱਲਾ ਕਰਕੇ ਇਸ ਤਰੀਕੇ ਨਾਲ ਫੋਲਡ ਕਰਨਾ ਦੋਨਾਂ ਸਾਈਡਾਂ ਤੋਂ, ਉੱਪਰਲੇ ਤੇ ਨਿਚਲੇ ਹਿੱਸੇ ਤੋਂ ਚੰਗੀ ਤਰ੍ਹਾਂ ਉੱਪਰਲਾ ਪੱਲਾ ਖਿੱਚ ਕੇ ਪਿੱਛੇ ਤੱਕ ਸਾਫ਼ ਕਰਨਾ ਹੈ। ਫਿਰ ਇਸੇ ਤਰੀਕੇ ਨਾਲ ਅੱਖ ਤੱਕ ਪੱਲਾ ਖੋਲ੍ਹ ਕੇ ਦੋਨੋਂ ਸਾਈਡਾਂ ਤੋਂ ਬਰਾਬਰ ਕਰਨਾ ਹੈ। ਅੱਖਾਂ ਉਨੀਆਂ ਕੁ ਢੱਕਣੀਆਂ ਹੈ ਜਿੰਨੀਆਂ ਉਹਨਾਂ ਨੇ ਢੱਕੀਆਂ ਹੋਈਆਂ, ਤੇ ਦਸਤਾਰ ਵੀ ਤੁਹਾਡੀ ਲਗਭਗ ਉੱਦਾਂ ਦੀ ਹੀ ਹੋਣੀ ਚਾਹੀਦੀ ਹੈ। ਤੇ ਇਸ ਜਗ੍ਹਾ ਤੋਂ ਢਿੱਲਾ ਮੱਠਾ ਕੱਪੜਾ ਪਿੱਛੇ ਨੂੰ ਖਿੱਚ ਕੇ ਸਾਫ਼ ਕਰ ਦੇਣਾ, ਜਿਹਨੂੰ ਅਸੀਂ ਬਾਅਦ ਦੇ ਵਿੱਚ ਲੁੱਪੀ ਵਾਲੇ ਪੱਲੇ ਦੇ ਵਿੱਚ ਦੇ ਦੇਣਾ ਹੈ। ਤੇ ਉਸ ਤੋਂ ਪਹਿਲਾਂ ਤੁਸੀਂ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਪਿੱਛੇ ਤੱਕ। ਦੇਖੋ ਇਸ ਲੜ ਨੂੰ ਨਾ ਪੱਲੇ ਨੂੰ ਖਿੱਚ ਕੇ ਚੰਗੀ ਤਰ੍ਹਾਂ ਥੱਲੇ ਤੱਕ ਖੋਲ੍ਹ ਕੇ ਐਨ ਸਾਫ਼ ਕਰਨਾ ਹੈ। ਇਹਦੇ ਨਾਲ ਤੁਹਾਡਾ ਲੜ ਜਿਹੜਾ ਟਾਈਟ ਵੀ ਹੋ ਜਾਵੇਗਾ ਤੇ ਜਿਹੜੇ ਢਿੱਲਾ ਮੱਠਾ ਕੱਪੜਾ ਹੈ ਉਹ ਪਿੱਛੇ ਤੱਕ ਨਿਕਲ ਵੀ ਜਾਏਗਾ। ਤੇ ਇਸ ਜਗ੍ਹਾ ਤੋਂ ਤੁਸੀਂ ਦੇਖੋ ਆਪਣਾ ਲੜ ਕਿੰਨਾ ਵੱਡਾ ਆ, ਬਟ ਇਹ ਫੁੱਲ ਵੈਲ ਕੱਪੜਾ ਆ। ਫੁੱਲ ਵੈਲ ਦੇ ਨਾਲ ਨਾਲ ਅਸੀਂ ਇਹਨੂੰ ਥੋੜ੍ਹਾ ਜਿਹਾ ਗਿੱਲਾ ਕਰ ਲਿਆ, ਤੇ ਗਿੱਲਾ ਕਰਨ ਦਾ ਇੱਕ ਹੋਰ ਫਾਇਦਾ ਹੋ ਜਾਂਦਾ ਸਾਨੂੰ, ਇਹਦੇ ਨਾਲ ਕਲਗੀ ਲੜ ਜਿਹੜਾ ਤੁਹਾਡਾ ਆਸਾਨੀ ਨਾਲ ਘੁੰਮ ਜਾਂਦਾ ਹੈ। ਦੇਖੋ ਆਪਾਂ ਇੱਕੋ ਜਗ੍ਹਾ 'ਤੇ ਲੜ ਲਾਉਣਾ ਹੈ ਐਨ ਸੈਂਟਰ ਦੇ ਵਿੱਚ, ਜਿਵੇਂ ਉਹਨਾਂ ਦਾ ਆ, ਉਹਨਾਂ ਦਾ ਜਿਹੜਾ ਨਾ ਅੰਦਰੋਂ ਜੀ ਲੜ ਝਾਤੀ ਮਾਰਦਾ ਪਿਆ, ਆਪਾਂ ਉੱਦਾਂ ਨਹੀਂ ਛੱਡਣਾ ਹੈਗਾ, ਆਪਾਂ ਇਹਨੂੰ ਪ੍ਰੋਪਰ ਸੈਂਟਰ ਦੇ ਵਿੱਚ ਲਾਉਣਾ ਹੈ ਕਲਗੀ ਵਾਲੇ ਲੜ ਨੂੰ। ਤੇ ਇਹਦੇ ਨਾਲ ਦਸਤਾਰ ਆ ਜਿਹੜੀ ਉਹ ਜ਼ਿਆਦਾ ਸੋਹਣੀ ਲੱਗੇਗੀ ਤੁਹਾਨੂੰ। ਓਕੇ ਮੇਰੇ ਵੀਰੋ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਮੈਂ ਦਸਤਾਰ 'ਚ ਕਮੀਆਂ ਨਹੀਂ ਕੱਢ ਰਿਹਾ, ਜਿਹੜੀਆਂ ਚੀਜ਼ਾਂ ਮੈਨੂੰ ਠੀਕ ਲੱਗ ਰਹੀਆਂ ਮੈਂ ਤੁਹਾਨੂੰ ਉਹ ਕਰਕੇ ਦਿਖਾ ਰਿਹਾ, ਤੇ ਤੁਸੀਂ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਪਿੰਨ ਦੀ ਹੈਲਪ ਨਾਲ ਅਸੀਂ ਕਲਗੀ ਵਾਲੇ ਲੜ ਨੂੰ ਘੁਮਾ ਕੇ ਆਪਣੀ ਜਗ੍ਹਾ 'ਤੇ ਰੱਖਤਾ ਹੋਇਆ, ਤੇ ਜਿੰਨਾ ਕੁ ਲੋੜ ਆ ਤੁਸੀਂ ਉਨਾ ਕੁ ਖੋਲ੍ਹਣਾ ਆ, ਜ਼ਿਆਦਾ ਨਾ ਖੋਲ੍ਹਿਓ। ਉਹਨਾਂ ਦੀ ਕਲਗੀ ਵੀ ਛੋਟੀ ਜਿਹੀ ਲਾਈ ਹੁੰਦੀ ਉਹਨਾਂ ਨੇ, ਤੇ ਤੁਸੀਂ ਵੀ ਜ਼ਿਆਦਾ ਨਹੀਂ ਖੋਲ੍ਹਣੀ, ਬਸ ਧਾਗੇ ਵਾਲੇ ਹਿੱਸੇ ਨੂੰ ਤੁਸੀਂ ਥੋੜ੍ਹਾ ਜਿਹਾ ਅੰਦਰ ਕਰ ਦੇਣਾ ਕਿ ਉਹ ਲੁੱਕ ਜਾਵੇ। ਉੱਪਰਲੇ ਹਿੱਸੇ 'ਤੇ ਤੁਸੀਂ ਦੋ ਤਿੰਨ ਪਿੰਨਾਂ ਲਾ ਲਿਓ, ਜਿਹਦੇ ਨਾਲ ਲੜ ਤੁਹਾਡਾ ਟਿਕਿਆ ਰਹੇ ਆਪਣੀ ਜਗ੍ਹਾ 'ਤੇ। ਤੇ ਕਲਗੀ ਵਾਲੇ ਲੜ ਨੂੰ ਸਹੀ ਕਰਨ ਤੋਂ ਬਾਅਦ ਤੁਸੀਂ ਬਾਕੀ ਬਚਦਾ ਪੱਲਾ ਸੈਂਟਰ 'ਚ ਦੇਣਾ ਆ, ਤੇ ਫਿਰ ਜਿਹੜਾ ਬਾਕੀ ਫਾਲਤੂ ਦਾ ਕੱਪੜਾ ਬਚੂਗਾ ਉਹ ਖੱਬੇ ਪਾਸੇ ਨੂੰ ਅੰਦਰ ਲੈ ਜਾਣਾ ਹੈ। ਇਹਦੇ ਨਾਲ ਤੁਹਾਡੀ ਦਸਤਾਰ ਹੈ ਜਿਹੜੀ ਕੰਪਲੀਟ ਹੋ ਗਈ ਹੈ। ਇਕੱਲਾ ਅਸੀਂ ਉੱਪਰਲੇ ਹਿੱਸੇ ਤੋਂ ਹੀ ਦਸਤਾਰ ਨੂੰ ਕੰਪਲੀਟ ਕਰਨਾ ਆ, ਬਾਕੀ ਪੱਲਾ ਦੇਖੋ ਆਪਣਾ ਕਿੱਥੇ ਤੱਕ ਪਹੁੰਚ ਗਿਆ ਹੈ ਨਾ। ਤੇ ਹੁਣ ਅਸੀਂ ਉੱਪਰਲੇ ਪਾਸੇ ਤੁਹਾਨੂੰ ਦੋ ਤਿੰਨ ਪਿੰਨਾਂ ਲਗਾ ਦਈਏ। ਪਿੰਨਾਂ ਲਾ ਕੇ ਕਲਗੀ ਵਾਲਾ ਪੇਚ ਆਪਣੀ ਜਗ੍ਹਾ 'ਤੇ ਪਕੜ ਬਣਾਈ ਰੱਖੇਗਾ। ਤੇ ਜੇਕਰ ਤੁਸੀਂ ਬਾਈਕ ਵਗੈਰਾ 'ਤੇ ਡਰਾਈਵ ਵਗੈਰਾ ਕਰਦੇ ਹੋ ਤਾਂ ਤੁਹਾਡਾ ਕਲਗੀ ਵਾਲਾ ਲੜ ਹਿੱਲੂਗਾ ਨਹੀਂ, ਤੇ ਜੇਕਰ ਤੁਸੀਂ ਲੜ ਪਹਿਲਾਂ ਹੀ ਢਿੱਲਾ ਲਾਇਆ ਤੇ ਉਹਦੀ ਕੋਈ ਗਰੰਟੀ ਨਹੀਂ ਹੁੰਦੀ। ਓਕੇ ਮੇਰੇ ਵੀਰੋ, ਹੁਣ ਤੁਸੀਂ ਉੱਪਰਲੇ ਹਿੱਸੇ 'ਤੇ ਦੇਖੋ, ਆਪਾਂ ਸੱਜੇ ਪਾਸੇ ਸਿਲਾਈ ਰੱਖੀ ਸੀਗੀ ਨਾ, ਉਹਦੇ ਕਾਰਨ ਜਿਹੜਾ ਹੁਣ ਖੁੱਲ੍ਹਾ ਹਿੱਸਾ ਉਹ ਸਾਡੇ ਸੱਜੇ ਪਾਸੇ ਆ ਗਿਆ, ਠੀਕ ਹੈ। ਇਹ ਪੂਣੀ ਦਾ ਰੋਲ ਹੁੰਦਾ ਹੈ, ਜਦੋਂ ਤੁਸੀਂ ਸਿਲਾਈ ਖੱਬੇ ਹੱਥ ਰੱਖਦੇ ਹੋ ਤਾਂ ਖੁੱਲ੍ਹਾ ਹਿੱਸਾ ਤੁਹਾਡਾ ਖੱਬੇ ਹੱਥ ਆਊਗਾ, ਜਦੋਂ ਸੱਜੇ ਹੱਥ ਰੱਖੋਗੇ ਸਿਲਾਈ ਉਦੋਂ ਖੁੱਲ੍ਹਾ ਹਿੱਸਾ ਤੁਹਾਡਾ ਸੱਜੇ ਹੱਥ ਆਊਗਾ।
ਬਟ ਹਮੇਸ਼ਾ ਅਸੀਂ ਸਿਰ ਨੂੰ ਡਬਲ ਹੀ ਢੱਕਦੇ ਹਾਂ। ਇਸੇ ਤਰੀਕੇ ਨਾਲ ਸੱਜੇ ਪਾਸੇ ਵੱਲ ਖੁੱਲ੍ਹੇ ਹਿੱਸੇ ਦੋਨੋਂ ਅਸੀਂ ਅੰਦਰ ਕਰ ਦੇਣੇ ਆ, ਖੱਬੇ ਪਾਸੇ ਤੁਹਾਡਾ ਬੰਦ ਹਿੱਸਾ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਹੈ। ਸਿਰ ਨੂੰ ਚੰਗੀ ਤਰ੍ਹਾਂ ਢੱਕ ਲੈਣਾ ਹੈ, ਕੋਈ ਵੀ ਵਲ ਵਲੇਵਾ ਨਾ ਹੋਵੇ ਪਿੱਛੇ, ਤੇ ਇਸ ਚੀਜ਼ ਨੂੰ ਤੁਸੀਂ ਡੀਪਲੀ ਧਿਆਨ ਦੇਣਾ ਹੈ। ਫਿਰ ਤੁਸੀਂ ਲੁੱਪੀ ਵਾਲੇ ਪੱਲੇ ਨੂੰ ਚੰਗੀ ਤਰ੍ਹਾਂ ਖਿੱਚ ਲੈਣਾ ਹੈ, ਖਿੱਚ ਕੇ ਸਿਰ ਨੂੰ ਸਾਫ਼ ਕਰ ਲੈਣਾ, ਕੋਈ ਰਿੰਕਲ ਨਾ ਹੋਵੇ, ਤੇ ਫਿਰ ਦੋਨਾਂ ਸਾਈਡਾਂ ਤੋਂ ਕੱਪੜਾ ਚੰਗੀ ਤਰ੍ਹਾਂ ਅੰਦਰ ਕਰਨਾ ਹੈ। ਦੇਖੋ, ਮੈਨੂੰ ਪਤਾ ਸੀਗਾ ਇਹ ਫੁੱਲ ਵੈਲ ਕੱਪੜਾ ਹੈ ਤੇ ਛੇ ਮੀਟਰ ਦਾ ਆ, ਤੇ ਇਹਦੇ ਲਈ ਮੈਂ ਦੋਨੋਂ ਲੜ ਹੀ, ਮੈਨੂੰ ਪਤਾ ਸੀ ਇਹਦਾ ਲੜ ਵੱਡਾ ਆਊਗਾ ਹੀ ਆਊਗਾ, ਇਸ ਲਈ ਪਹਿਲਾਂ ਹੀ ਮੂੰਹ ਦੇ ਵਿੱਚ ਹੀ ਲੜ ਮੈਂ ਵੱਡਾ ਫੜਿਆ ਸੀਗਾ ਇਹਦਾ। ਤੇ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਵੱਟ ਕੱਢਦੇ ਹੋਏ ਲੁੱਪੀ ਵਾਲੇ ਪੱਲੇ ਦੇ ਅੰਦਰ ਦੇ ਦੇਣਾ ਹੈ, ਤੇ ਖੱਬੇ ਪਾਸੇ ਵੀ ਇਸੇ ਤਰੀਕੇ ਨਾਲ ਲੜ ਨੂੰ ਸਾਫ਼ ਕਰ ਲੈਣਾ ਹੈ ਤੁਸੀਂ। ਤੇ ਆਖਰੀ ਪੱਲਾ ਜਿਹੜਾ ਉਹਦੇ ਵਿੱਚ ਵੱਟ ਪੈ ਰਹੇ ਨੇ, ਉਹਨੂੰ ਵੀ ਲੁੱਪੀ ਵਾਲੇ ਪੱਲੇ ਦੇ ਅੰਦਰ ਕਰ ਦੇਣਾ ਹੈ। ਸੈਂਟਰ ਦੇ ਵਿੱਚ ਫਿਰ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਇਹਨੂੰ ਲਾ ਦੇਣਾ ਆ। ਸਿਲਾਈ ਦੀ ਹੈਲਪ ਨਾਲ ਇਹਨੂੰ ਚੰਗੀ ਤਰ੍ਹਾਂ ਅੰਦਰ ਵੀ ਕਰ ਦੇਵਾਂਗੇ। ਤੇ ਇਸੇ ਤਰੀਕੇ ਨਾਲ ਮੇਰੇ ਵੀਰੋ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਵਾਂਗੇ। ਪਿਛਲੇ ਤਰਵੰਜਾ ਦਿਨ ਤੋਂ ਅੱਜ ਚੁਰੰਜਵਾਂ ਦਿਨ ਆ, ਤੁਹਾਨੂੰ ਅਸੀਂ ਰੋਜ਼ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ ਦੇ ਰਹੇ ਹਾਂ। ਕੋਈ ਵੀ ਅਸੀਂ ਟਿਊਟੋਰੀਅਲ ਰਿਪੀਟ ਨਹੀਂ ਕੀਤਾ। ਜਾਂ ਤਾਂ ਅਸੀਂ ਤੁਹਾਨੂੰ ਕਿਸੇ ਵਰਗੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ, ਜਾਂ ਤੁਹਾਨੂੰ ਅਸੀਂ ਜਿਹੜੇ ਸਟਾਈਲ ਸਜਾਉਂਦੇ ਹਾਂ ਹਰ ਇੱਕ ਤਰ੍ਹਾਂ ਦੇ ਉਹ ਸਜਾ ਕੇ ਦਿਖਾ ਰਹੇ ਹਾਂ। ਤੇ ਜੇਕਰ ਤੁਸੀਂ ਦਸਤਾਰਾਂ ਦੀ ਵੀਡੀਓ ਸਿੱਖਦੇ ਰਹਿਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਜੁੜੇ ਰਹੋ ਤੇ ਜ਼ਰੂਰ ਆਪਣੇ ਰਿਵਿਊ ਦਿਆ ਕਰੋ, ਇਹਨਾਂ ਨਾਲ ਸਾਨੂੰ ਇੱਕ ਤਰ੍ਹਾਂ ਦਾ ਫੀਡਬੈਕ ਮਿਲਦਾ ਆ। ਹੁਣ ਤੁਸੀਂ ਦਸਤਾਰ ਨੂੰ ਹਰ ਇੱਕ ਹਿੱਸੇ ਤੋਂ ਦੇਖ ਸਕਦੇ ਹੋ ਕਿ ਦਸਤਾਰ ਦੇ ਜਿਹੜੇ ਪੇਚ ਆ ਉਹਨਾਂ ਦੀ ਗੈਪ ਦੇਖੋ, ਉੱਪਰਲੇ ਹਿੱਸੇ ਤੋਂ ਦੇਖੋ, ਜਿੱਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਉਹਨਾਂ ਦੀ ਦਸਤਾਰ ਆ ਉੱਦਾਂ ਉੱਦਾਂ ਹੀ ਮੈਂ ਤੁਹਾਨੂੰ ਸਜਾ ਕੇ ਦਿਖਾਈ ਹੈ। ਤੇ ਜੇਕਰ ਤੁਹਾਨੂੰ ਕਿਸੇ ਵੀ ਸਟਾਈਲ ਦੀ ਦਸਤਾਰ ਦੀ ਵੀਡੀਓ ਚਾਹੀਦੀ ਹੈ ਤਾਂ ਉਹਨੂੰ ਤੁਸੀਂ ਕਮੈਂਟ ਕਰ ਦਿਓ, ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਵੀਡੀਓ ਲੈ ਕੇ ਆਉਣ ਦਾ। ਤੇ ਜੇਕਰ ਤੁਸੀਂ ਵੀ ਘਰ ਬੈਠੇ ਹਰ ਇੱਕ ਸਟਾਈਲ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਨੇ ਜਾਂ ਆਈ ਬਟਨ ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵਾਂ ਸਟਾਈਲ ਤੇ ਉਹਨੂੰ ਤੁਹਾਨੂੰ ਸਿਖਾਵਾਂਗੇ। ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।